ਕਿਸਾਨ ਆਪਣਾ ਹਾਕਮ ਮੰਗ ਮੰਗ ਕੇ ਥੱਕ ਗਏ ਆ ਸਰਕਾਰਾਂ ਨੇ ਵੈਧੇ ਕਰਕੇ ਤੇ ਮੋਟੀਆਂ ਅਖੀਰ ਉਹਨਾਂ ਨੂੰ ਵੀੜਾ ਫਿਰ ਚੁਕਣਾ ਪਿਆ ਸਰਕਾਰਾਂ ਨੇ ਨੇ ਹੱਥੇ ਸ਼ਾਂਤਮਈ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਵੱਡੇ ਵੱਡੇ ਸਰਮਾਇਦਾਰਾਂ ਦਾ ਇਹ ਕਰਜ਼ਾ ਮਾਫ ਕਰ ਰਹੇ ਆ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਲੱਗੇ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਆ ਪਰ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੇ ਜਿਹੜਾ ਹੈ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਸ਼ਾਮਿਲ ਕੀਤਾ ਦੁਖਦਾਈ ਘਟਨਾ ਹੈ ਸਰਕਾਰ ਨੂੰ ਇਹਨਾਂ ਦੇ ਹੱਕ ਜਿਹੜੇ ਉਹ ਦੇਣੇ ਚਾਹੀਦੇ ਆ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਦੀ ਫਤਿਹ ਕਿਸਾਨ ਆਪਣਾ ਹੱਕ ਮੰਗ ਮੰਗ ਕੇ ਥੱਕ ਗਏ ਆ ਸਰਕਾਰਾਂ ਨੇ ਵਾਅਦੇ ਕਰਕੇ ਤੇ ਬੁਣੀਆਂ ਅਖੀਰ ਉਹਨਾਂ ਨੂੰ ਬੀੜਾ ਫਿਰ ਚੁਕਣਾ ਪਿਆ ਉਹਦੇ باوجود ਵੀ ਸਰਕਾਰਾਂ ਨੇ ਨਿਹੱਥੇ ਸ਼ਾਂਤਮਈ ਕਿਸਾਨਾਂ 'ਤੇ ਗੋਲੀਆਂ ਚਲਾਈਆਂ ਇਹ ਕਿੱਥੇ ਸਾਡੇ ਦੇਸ਼ ਦਾ ਕਾਨੂੰਨ ਆ ਐਵੇਂ ਨਹੀਂ ਸਤਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਬਾਹਰ ਬਾਣੀ ਦੇ ਰਾਜੇ ਸੀ ਮੁਕੱਦਮੇ 'ਤੇ ਜਾਏ ਜਗਾਇਨ ਬੈਠੇ ਸੁੱਤੇ ਚਾਹ ਕਰ ਲੈਣ ਦਾ ਪੈਰ ਲਗਾਓ ਰਤ ਫਿਰ ਸੁੱਤੇ ਉੱਛੜ ਜਾਓ ਵੱਡੇ ਵੱਡੇ ਸਰਮਾਇਦਾਰਾਂ ਦਾ ਇਹ ਕਰਜ਼ਾ ਮਾਫ਼ ਕਰ ਰਹੇ ਆ ਤੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰਨ ਲੱਗੇ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਆ ਕਿਉਂਕਿ ਸਰਕਾਰ ਦੇ ਜਿਹੜੀ ਏਕ-ਇਕ ਵੋਟ ਦੇ ਨਾਲ ਜਨਤਾ ਦੀ ਵੋਟ ਨਾਲ ਬਣੀ ਹੈ ਸਰਕਾਰ ਜਿਹੜੀ ਆ ਉਹ ਵਾਰਡ ਹੁੰਦੀ ਆ ਤੇ ਜੇ ਵਾਰਡ ਹੀ ਖੇਤ ਨੂੰ ਖਾਣ ਲੰਘ ਪਵੇ ਪਰ ਬਾਰ ਨੇ ਬਲਹਾਰ ਨਹੀਂ ਜਾਏਗੀ ਉਹਨਾਂ ਕਿਸਾਨਾਂ ਤੋਂ ਜਿਨ੍ਹਾਂ ਨੇ ਏਡੇ ਵੱਡੇ ਹੌਸਲੇ ਕਰਕੇ ਫਿਰ ਦਿੱਲੀ ਵੱਲ ਨੂੰ ਮੂੰਹ ਕੀਤਾ ਜਦੋਂ ਕਿ ਕਈ ਸਾਡੇ ਵੀਰ ਅਜੇ ਵੀ ਉਹਨਾਂ ਦੇ ਨਾਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਸਹਿਮਤ ਨਹੀਂ ਆ ਪਰ ਬੜੀ ਵੱਡੀ ਗੱਲ ਆ ਕਿ ਸਿੱਧਾ ਜਾ ਕੇ ਸੈਂਟਰ ਦੇ ਰਸਤੇ ਬੰਦ ਕੀਤੇ ਸਰਕਾਰਾਂ ਨੇ ਕਾਨੂੰਨ ਦੀਆਂ ਧੜੀਆਂ ਉਡਾਈਆਂ ਪਰ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੇ ਜਿਹੜਾ ਹੈ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਸ਼ਾਮਿਲ ਕੀਤਾ ਸਮੇਂ ਦੀਆਂ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਵੇਗਾ ਕਿਉਂਕਿ ਇਹ ਇਕੱਲੇ ਪੰਜਾਬ ਨਾਲ ਨਹੀਂ ਘਟਕਣਟੀਆਂ ਨਾਲ ਭਾਵੇਂ ਕੋਈ ਹਿੰਦੂ ਹੈ ਭਾਵੇਂ ਕੋਈ ਮੁਸਲਮਾਨ ਹੈ ਭਾਵੇਂ ਸਾਈ ਹੈ ਹਰ ਧਰਮ ਦੀ ਘਟਕਣਟੀ ਤੋਮਾ ਦੇ ਨਾਲ ੱਟਾ ਧਰੋ ਕਰ ਰਹੀਆਂ ਸਮੇਂ ਦੀਆਂ ਹਕੂਮਤਾਂ ਤੋ ਇਸ ਕਰਕੇ ਇਹਨਾਂ ਨੂੰ ਧਿਆਨ ਦੇਣਾ ਪਊਗਾ ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ ਸਰਕਾਰ ਨੂੰ ਇਹਨਾਂ ਦੇ ਹੱਕ ਜਿਹੜੇ ਉਹ ਦੇਣੇ ਚਾਹੀਦੇ ਆ ਤੇ ਹਰ ਇੱਕ ਜਨਤਾ ਦੇ ਮਸਲੇ ਤੇ ਧਿਆਨ ਦੇਣਾ ਚਾਹੀਦਾ ਹੈ ਕਿਸਾਨ ਅੰਨ ਦਾਤਾ ਕਿਨੇ ਜਾਂਦੇ ਪਰ ਉਹਨਾਂ ਦੇ ਗੋਲੀਆਂ ਚਲਾਈ ਜਾਣਾ ਇਹਨੂੰ ਕਿੱਸਾ ਦੇ ਦੇ ਤੇ ਬਹੁਤ ਦੁਖਦਾਈ ਗੱਲ ਹੈ ਨਾ ਕਿਉਂਕਿ ਜਿਹੜੇ ਸਾਰੇ ਦੇਸ਼ ਨੂੰ ਨਹੀਂ ਅੱਜ ਕੱਲ੍ਹ ਤੇ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦਾ ਅਨਪੜਾਰ ਜਾ ਰਿਹਾ ਹੈ ਕਿ ਜਿਹੜਾ ਦਿਨ ਰਾਤ ਸੱਪਾਂ ਦੀਆਂ ਸਰੀਆਂ ਮਿੱਧ ਕੇ ਕਿਸਾਨ ਮਜ਼ਦੂਰ ਗਰੀਬ ਜਿਹੜੇ ਨੇ ਉਹ ਸੰਘਰਸ਼ ਕਰਕੇ ਤੇ ਫਸਲ ਪੈਦਾ ਕਰਦੇ ਆ ਤੇ ਫਸਲ ਦਾ ਮੁੱਲ ਨਾ ਮਿਲਣਾ ਫਿਰ ਉਹਦੇ ਉੱਤੇ ਹਰ ਤਰ੍ਹਾਂ ਦੇ ਨਾਲ ਖਿੰਜਲ ਖਵਾਰੀ ਹੋਣੀ ਤੱਤੀ ਪੱਕੀ ਫਸਲ ਕਹਿ ਕੇ ਵੀ ਖਵਾਰ ਕਰਨਾ ਕਈਆਂ ਤਰ੍ਹਾਂ ਦੇ ਧੱਕੇ ਤਰੂਹ ਕੀਤੇ ਜਾਂਦੇ ਆ ਤੇ ਉਹਨਾਂ ਦੀਆਂ ਫਸਲਾਂ ਤੇ ਛੱਡੋ ਉਹਨਾਂ ਨੇ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਸਰਕਾਰ ਜਿਹੜੀ ਆਪਣੇ ਹੱਥ ਕੰਡੇ ਵੰਪ ਰਹੀ ਐ ਇਸ ਕਰਕੇ ਸੁਨਸ ਦੇ ਵਿੱਚ ਸਾਰਿਆਂ ਨੂੰ ਸਾਥ ਦੇਣਾ ਪਵੇਗਾ ਵਿਸ਼ਵ ਭਰ ਦੇ ਜਿਹੜੇ ਇਨਕਲਾਬੀ ਲੋਕ ਨੇ ਉਹ ਇਸ ਗੱਲ ਦੇ ਉੱਤੇ ਸਹਿਮਤ ਨੇ ਤੇ ਨਾਲ-ਨਾਲ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ ਕਿ ਬਹੁਤ ਵੱਡਾ ਕਿਉਂਕਿ ਅੱਗੇ ਵੀ ਪੰਜਾਬ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਕੁਰਬਾਨੀਆਂ ਕੀਤੀਆਂ ਇਸ ਦੇਸ਼ ਦੀ ਆਜ਼ਾਦੀ ਵਾਸਤੇ ਪਰ ਇਸ ਦੇਸ਼ ਨੇ ਪੰਜਾਬ ਨੂੰ ਕੀ ਦਿੱਤਾ ਹਰ ਵਾਰੀ ਪੰਜਾਬ ਨਾਲ ਧਰੋਹ ਕੀਤਾ ਖਾਸ ਕਰਕੇ ਤੇ ਵਿਸ਼ਵ ਦੇ ਵਿੱਚ ਵੱਸਦੇ ਪੰਜਾਬੀਆਂ ਦਾ ਘਟ ਗਿਣਤੀ ਲੋਕਾਂ ਦੇ ਨਾਲ ਜਿਹੜਾ ਹੈ ਤੱਕਾ ਧਰੋਹ ਤਾਂ ਹੀ ਪੰਜਾਬ ਦੇ ਲੋਕ ਜਿਹੜੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਬੱਚਿਆਂ ਨੂੰ ਭੇਜ ਰਹੇ ਆ ਇਹ ਤਰਾਸ ਦੀ ਹੈ ਸਾਡੀ ਸਮੇਂ ਦੀਆਂ ਹਕੂਮਤਾਂ ਨੂੰ ਧਿਆਨ ਦੇਣਾ ਪਵੇਗਾ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਬੈਰੀਕੇਡ ਕੀਤੇ ਗਏ ਆ ਤੇ ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਇੱਥੇ ਪੱਕੀ ਕਤਲੀ ਜਾਲ ਲਾਈ ਜਾਵੇ ਸਾਨੂੰ ਭਾਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਬਿਲਕੁਲ ਬਹੁਤ ਵਧੀਆ ਸਵਾਲ ਹੈ ਕਿਉਂਕਿ ਪੰਜਾਬ ਵੱਖਰਾ ਦੇਸ਼ ਸੀਗਾ ਪੰਜਾਬ ਇੱਕ ਵੱਖਰਾ ਦੇਸ਼ ਸੀ ਬੜੀ ਸਕੀਮ ਦੇ ਨਾਲ 1947 ਵਿੱਚ ਪੰਜਾਬ ਦੀ ਵੰਡ ਕੀਤੀ ਗਈ ਅੱਧਾ ਲੈਂਦਾ ਪੰਜਾਬ ਪਾਕਿਸਤਾਨ ਚ ਚਲਾ ਗਿਆ ਬਾਕੀ ਪੰਜਾਬ ਭਾਰਤ ਵਿੱਚ ਆ ਗਿਆ ਇਹਨੂੰ ਇੱਕ ਸਟੇਟ ਬਣਾ ਦਿੱਤਾ ਜਦੋਂ ਕਿ ਪੰਜਾਬ ਇੱਕ ਆਜ਼ਾਦ ਖਿੱਤਾ ਸੀ ਅੱਜ ਵੀ ਪੰਜਾਬੀਆਂ ਵਾਸਤੇ ਜੇ ਰਸਤੇ ਬੰਦ ਕਰਦੇ ਨੇ ਤੇ ਸਿਆਣੇ ਲੋਕਾਂ ਨੇ ਵਿਦਵਾਨਾਂ ਨੇ ਜਿਹੜੇ ਸ਼ੁਭ ਚਿੰਤਕ ਨੇ ਉਹਨਾਂ ਨੇ ਕਿਹਾ ਕਿ ਪੱਕੇ ਤੌਰ ਦੇ ਉੱਤੇ ਤੁਸੀਂ ਇਸ ਤਰ੍ਹਾਂ ਇੱਕ ਕੰਡਿਆਲੀ ਵਾਰਡ ਲਾ ਦੇਓ ਸਾਨੂੰ ਲੋੜ ਨਹੀਂ ਬਾਹਰ ਜਾਣ ਦੀ ਤੇ ਤੁਹਾਨੂੰ ਲੋੜ ਨਹੀਂ ਪੰਜਾਬ ਵਿੱਚ ਆਉਣ ਦੀ ਇਹ ਤੁਹਾਡਾ ਸਰ ਸਕਦਾ ਹੈ ਤੇ ਸਾਡਾ ਵੀ ਸਰ ਸਕਦਾ ਹੈ ਕਿਉਂਕਿ ਅੱਜਕੱਲ੍ਹ ਹਵਾਈ ਜਹਾਜਾਂ ਤੇ ਰਾਏ ਹਰ ਤਰੀਕੇ ਦੇ ਨਾਲ ਵਿਸ਼ਵ ਵਿਆਪੀ ਵਪਾਰ ਜਿਹੜਾ ਹੈ ਇਹ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ